ਆ ਚੱਕ ਲੈ ਫੱਟਾ, ਆ ਚੱਕ ਲੈ।
ਤੇਰਾ ਕਿਹੜਾ ਏ?
ਮੇਰਾ ਚਿੱਟਾ ਏ।
ਉਹਦੇ ਤੇ ਜਾ ਰੱਸੀ ਤੇ ਕਰਕੇ ਆ, ਲੈ ਫੜਾ ਦੇ ਮੈਨੂੰ, ਉਹ ਨਿਕਲ ਜਾਣਾ ਨੱਕ ਪਰ। ਪਿਆਰ ਨਾਲ ਜਾ। ਉਹ ਤਰ। ਇੱਧਰ ਬਾਈ ਚੱਲਦੀ ਹੀਰੇ ਦੀ ਮਿਹਨਤ, ਤੇ ਹੁਣ ਤੇ ਰਾਉਂਡ ਸ਼ੁਰੂ ਕਰਤੇ, ਸਰੀਰ ਲੱਗ ਗਿਆ ਸੈੱਟ ਹੋਣ ਉਹਦਾ। ਹੁਣ ਆਪਾਂ ਨੇ ਕਰਤੇ ਰਾਉਂਡ ਸ਼ੁਰੂ। ਹੁਣ ਇਹਦੇ ਭਾਈ ਕੋਲ ਵੀ ਲੋਟ ਆ ਜਾਂਦਾ, ਪੰਚ ਕੋਲ ਵੀ ਲੋਟ ਆ ਜਾਂਦਾ ਏ, ਹੁਣ ਨਹੀਂ ਬਹੁਤਾ ਤੰਗ ਕਰਦਾ। ਐਂ ਬਸ ਇਹਦਾ ਆਹ ਡਰ ਰਹਿੰਦਾ, ਉੱਪਰ ਨੂੰ ਭੱਜਿਆ ਆਉਂਦਾ ਕਈ ਵਾਰੀ, ਹੋਰ ਕੁਛ ਨਹੀਂ। ਛੱਡ ਛੱਡ, ਢਿੱਲਾ ਛੱਡ, ਲੰਬਾ ਕਰ ਥੋੜਾ ਜਿਹਾ ਰੱਸਾ। ਹਾਂ। ਤੇ ਆਪਾਂ ਬਈ ਸਿਰ ਸੁਰ ਨਹਾ ਕੇ ਆਏ ਅੱਜ, ਤੇ ਇੱਕ ਅਖੰਡ ਪਾਠ ਸਾਹਿਬ ਰੱਖਿਆ ਅੱਜ ਵੀ ਇਹਨਾਂ ਦੇ ਇੱਧਰ ਸ਼ੀਸ਼ਿੰਗਾਂ ਤੇ ਰੱਖਦੇ ਹੁੰਦੇ ਆ, ਗੁਰਦੁਆਰੇ 'ਚ ਰਖਾਇਆ ਪਿਆ, ਜਿਵੇਂ ਆਪਾਂ ਨੇ ਪਹਿਲਾਂ ਰਖਾਇਆ ਵਾ ਤਾਂ। ਤੇ ਫਿਰ ਉੱਧਰ ਵੀ ਜਾਣਾ, ਉੱਧਰ ਵੀ ਸੇਵਾ ਸੂਵਾ ਕਰਨੀ। ਤੇ ਸ਼ਹਿਜ਼ਾਦਾ ਉੱਧਰ ਚੱਕੀ ਫਿਰਦਾ ਪੂੰਛਾਂ, ਪੰਚ ਲੱਗਿਆ ਹੋਇਆ ਸਾਹਿਬਾਂ ਨੂੰ। ਤੇ ਬਾਕੀ ਉੱਧਰ ਚਾਚਾ ਜੀ ਨੂੰ ਕਹਿ ਕੇ ਆਉਣੇ ਵੀ ਸਾਨੂੰ ਦੱਸ ਦਿਓ ਭਾਈ ਜਿੱਦਾਂ ਸਪਰੇਅ ਹੋਈ, ਕਿਉਂਕਿ ਆਹ ਦੇਖੋ ਖੱਬਲ ਕਿੰਨਾ ਤਕੜਾ ਹੋਇਆ ਪਿਆ। ਆਹ ਮੋਟਰ ਮੂਟਰ ਐਨ ਸਾਫ਼ ਕਰਾ ਛੱਡਿਆ ਆਪਾਂ ਨੇ। ਚੱਲ ਚੱਲ ਇੱਧਰ ਨੂੰ ਕਰ, ਕਰ ਖਿੱਚ, ਪਰਾਂ ਨੂੰ ਹਟ, ਹੋਰ ਉੱਥੇ ਹੀ ਨਾ ਆਏ ਕਰ, ਉੱਧਰ ਨੂੰ ਹੋ, ਗੱਭੇ ਨੂੰ ਹੋ ਜਾ। ਟਰੈਕਟਰ ਕਰਕੇ ਵੀ ਥੋੜ੍ਹੀਆਂ ਜਿਹੀਆਂ ਹਲਤਾਂ ਕਰਦਾ ਇਹ। ਉਹ ਪਰਾਂ ਹੋ। ਓਏ, ਇੱਧਰ ਆਈਂ। ਹੋਰ ਹੋ ਜਾ ਉੱਧਰ, ਪਰਾਂ ਨੂੰ ਹੋ ਜਾ ਥੋੜਾ ਜਿਹਾ। ਹਾਂ, ਇੱਥੇ ਰਹਿ। ਇਹ ਭਾਈ ਪਏ ਵੇ ਤੇ ਖਹਿੜੇ ਵੀ 10 ਤਰੀਕ ਨੂੰ ਛੱਡਣਾ, ਮੈਂ ਕਿਹਾ ਨਹੀਂ, ਹੁਣ ਮਾੜਾ ਜਿਹਾ ਸੈੱਟ ਕਰਕੇ ਹੀ ਛੱਡਾਂਗੇ, ਤੇ ਸਵਾਦ ਵੀ ਆਵੇ ਭਜਾਉਣ ਦਾ। ਹੁਣ ਆਪਣੇ ਕੋਲ ਖੁਰਾਕ ਵੀ ਪੂਰੀ, ਸਾਰਾ ਕੁਝ ਪੂਰਾ। ਲਵਾ, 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 ਲਵਾ। ਹੱਥ ਖੜਾ ਕਰੀ ਜਾਇਆ ਕਰ ਐਂ, ਬਾਏਂ ਹੱਥ ਖੜਾ ਕਰਦੇ ਕਰ। ਹਾਂ। ਦੋ ਚਾਰ ਗੇੜੇ ਜਿਹੇ ਲਾ ਕੇ ਨਾ ਇਹ ਖੜ ਜਾਂਦਾ ਇਹ, ਥੋੜਾ ਜਿਹਾ ਕਰਦਾ ਤੰਗ ਇਹ ਆ। ਬਾਕੀ ਹੌਲੀ ਹੌਲੀ ਐਂ ਸੈੱਟ ਹੋਊਗਾ, ਫਿਰ ਲਵਾਈ ਕਰਾਂਗੇ ਐਨ ਪ੍ਰੋਪਰ ਰਾਉਂਡ। ਤੇ ਮੌਸਮ ਵੀ ਬਹੁਤ ਸੋਹਣਾ ਹੋਇਆ ਹੋਇਆ। ਇੱਧਰ ਪੰਚ ਦੇ ਸੁਣਦੇ ਦੋ ਚਾਰ ਗੱਲਾਂ।
ਹਾਂ, ਚਾਹ ਲਾ ਲਾ ਦੇ। ਖੱਬਲ ਕਿੰਨਾ ਸੋਹਣਾ ਇਹ ਖੱਬਲ ਬਾਈ, ਬਹੁਤ ਜਾਨ ਵਾਲਾ ਹੈ, ਹੈਂ ਤਕੜੀ ਚੀਜ਼ ਹੈ ਇਹ ਪੂਰੀ।
ਯਾਰ ਤਾਂ ਪਹਿਲਾਂ ਦੱਸਾਂ ਕਿਆ ਕਰੇ, ਉਹਦੇ ਮੈਂ ਸਿਰ ਰੱਖ ਖੜ ਗਿਆ।
ਹਾਂ, ਉਹ ਖੋਲਤੇ ਨੇ, ਰੱਸਾ ਖੁੱਲਣੇ ਵਾਲਾ ਇਹਦਾ।
ਹਾਂ, ਕੱਪੜਾ ਕੱਢਾ ਪਹਿਲਾਂ ਉੱਪਰ ਸਿਰ ਰੱਖ ਖੜ ਗਿਆ। ਉਹਦਾ ਦੱਸਾਂ ਕਿਆ ਕਰਿਆ, ਕਿ ਥੱਲੇ ਲੰਘ ਕੇ ਉਧਰ ਲੰਘ ਗਿਆ, ਉਹ ਦਿਖਾਣ ਲੱਗ ਗਿਆ, ਫਿਰ ਇੱਧਰ ਨੂੰ ਆ ਗਿਆ।
ਹਾਂ ਹਾਂ,
ਐ ਉਧਰ ਲੰਘ ਗਿਆ, ਇੱਕ ਲੱਤ ਭੱਜ ਕੇ ਡਰਾਤਾ ਮੈਨੂੰ, ਡਰਾਤਾ ਨਾ ਮੈਨੂੰ ਇੱਕ ਲੱਤ।
ਐਂ ਕਰਦਾ ਇਹ। ਇਹ ਪੂਰੇ ਖੁਸ਼ ਹੋ ਕੇ ਖਾਂਦੇ ਆ ਖੱਬਲ ਨੂੰ ਤਾਂ ਹਨਾ। ਖੱਬਲ ਤੇ ਤਾਂ ਜਾਨ ਹੈ। ਮੈਂ ਕਹਿੰਦਾ ਮੋਟਰ ਮੂਹਰੇ ਸਾਫ਼ ਕਰਾ ਦੇ, ਨਾਲੇ ਅਗਲੇ ਦੀ ਸਫਾਈ ਹੋ ਜੂ।
ਹਾਂ,
ਹੈਂ, ਮਸ਼ੀਨਾਂ ਲਾ ਦੇ। ਕੰਟੈਕਟ ਕਰ ਲਿਓ ਬਾਈ ਜੇ ਕਿਸੇ ਨੇ ਬੱਟਾਂ ਬੁੱਟਾਂ ਪਰ ਕੱਖ ਉਹ ਕਰਾਉਣਾ।
ਮਸ਼ੀਨ ਕਿਹੜੇ
ਹਟ ਉੱਧਰ, ਇੱਧਰ ਆ, ਇੱਧਰ ਆ ਤੂੰ, ਇੱਧਰ ਮੈਂ ਵੱਡੂ। ਚੱਲ ਉੱਧਰ, ਚੱਲ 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 ਉੱਧਰ। ਹਰਾਮੀ ਸਾਲਾ ਬਹੁਤ ਹੈ ਇਹ, ਹੈਂ ਬੰਚ।
ਹਰਾਮੀ ਹੀਰੇ ਨਾਲ ਤਾਂ ਫਿਰੇ ਆ ਇਹ। ਬਸ ਆ ਹੀਰੇ ਦੇ ਬਾਅਦ ਮੈਨੂੰ ਤੇ ਇਹਦੇ ਪਾ ਵੀ ਝੱਟ ਲਾਣੀ ਆ।
ਲਵਾ, ਹਾਂ, ਇਹਨੂੰ ਵੀ ਕਰ ਮਾੜਾ ਸੈੱਟ ਅੱਜ।
ਫਿਰ ਆਏਗਾ।
ਕਿਵੇਂ ਕਰਦਾ ਫਿਰ ਜਾਨ ਨਿਕਲ ਜਾਂਦੀ।
ਮੈਂ ਵੀ ਨਹੀਂ ਕਰਦਾ।
ਤੈਨੂੰ ਐਂ ਦੱਸਾਂ, ਦੇਖ ਪੰਚ, ਇੱਕ ਚੀਜ਼ ਦੇਖੀ ਹੈ ਤੈਂ, ਜੇਕਰ ਹੁਣ ਤੂੰ ਸਾਹਿਬਾਂ ਨੂੰ ਲੈ ਕੇ ਕੌਣ ਆਇਆ ਪਹਿਲਾਂ ਤੂੰ ਹਨਾ, ਛਿਆਦਾ ਘਰਾਂ ਤਾਂ ਨਾ, ਚੱਲ ਛਿਆਦੇ ਨੇ ਤਾਂ ਗਾਹ ਪਾਉਣਾ ਵੀ ਮੈਨੂੰ ਲੈ ਜਾਓ ਬਾਹਰ।
ਹਾਂ ਹਾਂ ਹਾਂ
ਇਹ ਦੇਖ ਲਾ, ਊਂ ਇਹਨੂੰ ਝਿੜਕਦੀ ਹੈ, ਦੰਦੀਆਂ ਵੱਢਦੀ ਆ, ਲੱਤਾਂ ਮਾਰਦੀ ਆ ਇਹਦੇ, ਪਰ ਜਦ ਤੂੰ ਇੱਧਰ ਨੂੰ ਲੈ ਕੇ ਕੱਕਣਾ ਰਾਟ ਪਾਉਂਦੀ ਆਈ ਆ ਵੀ ਹਾਂ ਉਹਨੂੰ ਬੁਲਾਓ, ਇਹ ਰਹਿੰਦੀ ਵੀ ਨਹੀਂ ਉਹਦੇ ਬਿਨਾਂ।
ਹਾਂ ਹਾਂ ਹਾਂ
ਇਹ ਦੇਖੀ ਆ ਚੀਜ਼
ਹਾਂ, ਖੇਡਾਂ ਵਿੱਚ ਜਾਇਆ ਕਰਨਾ। ਤੁਸੀਂ ਕਹਿਣਾ ਇਹਨੂੰ ਵੀ ਗੱਲ ਲਿਆ ਕਰਨਾ।
ਸਾਹਿਬਾਂ ਨੂੰ?
ਐ ਜਰ ਉਧਰ ਐ ਵੀ ਕਰਨਾ, ਫਿਰ ਇੱਧਰ ਬਣ ਜਾ ਕਰਨੀ, ਉੱਧਰ ਤੇ ਨਹੀਂ ਛੱਟਿਆ ਕਰਨਾ।
ਹਾਂ, ਐਂ ਕਰਨਾ ਫੇਰ ਲੋਟ ਆ।
ਫਿਰ ਲੋੜਾ ਕੰਮ, ਫਿਰ ਇਹਨੇ ਗੋਲੀ ਦੀ ਸਪੀਡ ਗਾਇਆ ਕਰਨਾ।
ਇਹ ਚੁੱਕਣ ਚ ਬਹੁਤ ਮਸਤ ਆ ਬਾਈ, ਚੁਕਾਈ ਬਹੁਤ ਸਫਾਈ ਕਰਦਾ ਹੈ ਨਾ।
ਅਰੇ ਬਈ ਐਨ ਪਾਰਕ ਜਿਹਾ, ਪਾਰਕ ਵਾਂਗ ਬਣਾਤਾ ਇਹਨੇ।
ਹਾਂ, ਜੇ ਕਿਸੇ ਨੇ ਕਰਾਉਣੀ ਹੋਈ ਸੰਪਰਕ ਕਰ ਲਿਓ।
ਪਾਰਕ ਬਣਾਣੀ ਬਣਾਉਣੀ ਹੋਈ ਸੰਪਰਕ ਕਰੋ।
ਨੰਬਰ ਤਾਂ ਦੱਸ ਦੇ ਆਪਣਾ ਫਿਰ।
ਹੈ ਹਾਂ,
ਯਾਦ ਨਹੀਂ ਆਉਂਦਾ।
ਇਹ ਨੰਬਰ ਨਹੀਂ ਹੈਗੀ ਜੀ ਇਹਨਾਂ ਦੇ ਕੋਈ।
ਮੈਂ ਮਾੜਾ ਚਾਚੇ ਕੋਲ ਜਾਇਆ, ਮੈਂ ਉਹਨੂੰ ਕਿਹਾ ਵਾ ਵੀ ਮੈਨੂੰ ਦੱਸ ਦੀ ਜਿੱਦਾਂ ਸਪਰੇਅ ਸਪਰੂ ਕਰੀ ਆ। ਬੱਟਾਂ ਬੁੱਟਾਂ ਪਰ ਐਂ ਬਣਾਏ ਪਏ, ਹਜੇ ਤਾਂ ਚਲੋ ਕਰਨੀ ਕਿਆ ਏ, ਪਰ ਕੁਛ ਨਹੀਂ ਪਤਾ ਹੁੰਦਾ ਫਿਰ ਵੀ। ਕਹੀ ਕੋਈ ਨਾ, ਕੋਈ ਨਾ, ਕੋਈ ਨਾ, ਲੈਣ ਦੇ ਪੰਗਾ, ਕੋਈ ਨਾ, ਲੜ ਲੈਣ ਦੇ। ਲਓ ਅੱਜ
ਓ ਬੱਲੇ ਬੱਲੇ,
ਪੈਣ ਦੇ ਜੱਟ, ਕੋਈ ਨਾ, ਕੋਈ ਨਾ, ਅੜ ਗਏ ਕੁੱਡੀ, ਲੈ ਲਾ ਪੰਗਾ,
ਆਹ ਆ ਗਿਆ ਸਵਾਦ।
ਕੋਈ ਨਾ, ਕੋਈ ਨਾ, ਕਰਨ ਦੇ ਇਹਨੂੰ, ਤਾਰ ਲੈਣ ਦੇ ਚੋ,
ਓਏ ਬੱਚਾ ਪੜੂ ਤੇ ਆਂਦਾ ਤੂੰ
ਤਾਰ ਲੈਣ ਦੇ ਚੋ ਇਹਨੂੰ ਵੀ। ਖਾਏ ਦਿੰਦਾ ਇਹ ਵੀ ਟੱਪਦਾ।
ਤੇ ਆਦਾ
ਹਾਂ, ਉਹਦੇ ਕੋਲ ਆ ਜਾਣਾ ਇਹਨੇ ਆਪੇ। ਲੈ ਲੈ, ਪੂੰਛਾ ਚੱਕ ਕੇ ਦੱਸਦਾ, ਲੈ ਲੈ ਲੈ।
ਹੁਣ ਸਿਆ ਹੁਣ ਦੱਸੂਗਾ ਵੀ ਆ ਕੇ ਮੇਰੇ ਕੋਲ ਲੜਦਾ ਉਹ।
ਸਾਹਿਬਾ ਨਹੀਂ ਚੱਲਦੀ, ਸਾਹਿਬਾ ਜਦੋਂ ਝੜ ਦਿੰਦੀ ਕੋਕੇ। ਚੱਲ ਉਧਰ। ਇਹ ਬਾਈ ਸੋਨਾ ਥੋੜਾ ਜਿਹਾ ਹੋ ਗਿਆ ਤਾਂ ਲਿਬੜਿਆ ਹੋਇਆ, ਤਾਂ ਕਰਕੇ ਨਲਾਇਆ ਨਹੀਂ ਅੱਜ। ਨਲਾ ਦਿੰਨੇ, ਉੱਥੇ ਰੇਤਾ ਸਿੱਟਤਾ ਆਪਾਂ ਨੇ ਥੱਲੇ।
ਜਿੱਦਣ ਤੇ ਐਨ ਸਰੀਰ ਪੂਰਾ ਸੈੱਟ ਹੋ ਗਿਆ, ਉਦਣ ਤੇ ਐ ਸ਼ੀਸ਼ੇ ਵਾਂਗੂ ਚਮਕਾ ਕੇ ਰੱਖਣਾ ਇਹ। ਸਫਾਈ ਤਾਂ ਚਲੋ ਹੁਣ ਵੀ ਰਹਿੰਦੀ ਆ, ਨਲਾ ਦਿੰਨੇ।
ਕੱਲ ਦੱਸਾਂ ਕਿਵੇਂ ਕੱਢਣਾ ਮੈਂ ਇਹ?
ਖਿੱਚ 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 ਲਾ, ਕੋਈ ਨਾ ਕੋਈ ਨਾ, ਨੇੜੇ ਹੋ ਜਾ ਨੇੜੇ, ਕੰਡਿਆਲਾ ਨਿਕਲ ਜਾਣਾ।
ਕੱਲ ਦੱਸਾਂ ਕਿਵੇਂ ਕੱਢਣਾ ਇਹ? ਕੱਲ ਦੱਸਾਂ ਕਿਵੇਂ ਕੱਢਣਾ ਇਹ?
ਹਾਂ
ਸਾਹਿਬ ਨੂੰ ਉੱਥੇ ਲੈ ਉਹ ਉੱਥੇ ਉਹ
ਫੜ ਲਾ, ਨੇੜੇ ਹੋ ਜਾ, ਗੱਬੇ ਲੈ ਜਾ ਇਹਨੂੰ, ਗੱਬੇ ਪਹਿਲਾਂ।
ਸੈਦਨ ਦੱਸਾਂ ਕੱਲ ਨੂੰ ਕਿਵੇਂ ਕੱਢੂਗੇ ਸੇਰੀਆਂ? ਸਾਜਰੇ ਤੂੰ ਉੱਠ ਖੜੀ।
ਉਹਨੂੰ ਵੀ ਰੋਕ ਆਇਆ। ਹਾਂ
ਸਾਹਿਬ ਨੂੰ ਉੱਥੇ ਲੈ ਜੀ ਤੂੰ, ਸਾਹਿਬ ਸੈਦਨ ਨੂੰ ਉੱਧਰ ਲੈ ਕੇ ਆਉਂਗਾ, ਸਾਫ ਸੂਫ ਕਰਕੇ ਫਿਰ ਦੇਖੀ ਨੱਚਦਾ ਹੁੰਦਾ ਇਹ।
ਹੁਣ ਵੀ ਮੈਂ ਉੱਥੇ ਛੱਡਿਆ ਜਾਂ ਭੱਜਿਆ ਆਇਆ ਪੂਰਾ। ਬਾਕੀ ਬਾਈ ਪੰਚ ਪੂਰੀ ਐਨ ਤਸੱਲੀ ਵਾਲੀ ਸੇਵਾ ਰੱਖਦਾ ਹੁਣ।
ਆਰੇ ਕਿੱਧਰ ਖੜਾ ਦੇ ਕਿਵੇਂ ਆ? ਜਾ ਸਿਆ ਤੇ ਜਾ, ਪੰਗਾ ਲੈ ਹੁਣ ਜਾ ਕੇ।
ਹੁਣ ਕਿੱਥੋਂ ਲੈਣਾ?
ਇਹਦੇ ਦੁੱਗਣਾ ਤਿੱਗਣਾ ਬੜਾ ਝੁੱਲ ਚੱਲ ਤੂੰ, ਉਹਦੀ ਨਹੀਂ ਹੁੰਦਾ।
ਉਸਤਾਦ ਆ ਤੇਰਾ ਹੈਂ।
ਹਾਂ,
ਕੋਈ ਨਾ ਐ ਛੱਡ ਦੇ ਕਰਨਾ, ਜੇ ਮਾੜੀ ਮੋਟੀ ਨਾ ਤੜਫੜ ਜੀ ਕਰਦਾ ਉਹਦੇ ਕੋਲ ਨੂੰ।
ਉਹ ਨਹੀਂ ਚੱਲਦਾ ਹੈਗਾ।
ਉਹ ਨਹੀਂ ਚੱਲਦਾ। ਪੈ ਗਿਆ ਪੰਗਾ ਬਾਈ। ਲਓ ਜੀ ਲਓ, ਕਹਿੰਦੇ ਮਿੱਤਰੋ ਕੀ ਬਣ ਚੱਲਿਆ। ਇਹ ਲੈ, ਇਹ ਉਦੋਂ ਭੱਜਣ ਲੱਗਿਆ।
ਇਹ ਚੱਲ, ਆ ਚੱਕ ਲੈ ਫੱਟਾ, ਆ ਚੱਕ ਲੈ।
ਤੇਰਾ ਕਿਹੜਾ ਏ?
ਮੇਰਾ ਚਿੱਟਾ ਏ।
ਉਹਦੇ ਜਾਂ ਰੱਸੀ ਤੇ ਕਰਕੇ ਆ, ਲੈ ਫੜਾ ਦੇ ਮੈਨੂੰ, ਉਹ ਨਿਕਲ ਜਾਣਾ ਨੱਕ ਪਰ।
ਚੱਕੜੀ
ਪਿਆਰ ਨਾਲ ਜਾ।
ਉਹ ਮੇਰੀ ਚੱਲ ਬੱਗੀ, ਚੱਲ ਮੇਰੇ ਸ਼ੇਰ।
ਉਹ ਤਰ ਕਿਆ ਯਾਰ ਪੰਚ, ਤੈਨੂੰ ਕਿਆ ਕਰੀਏ?
ਕਿਆ ਹੈਗਾ ਰਸਤਾ ਅਗਲੇ ਤੇ
ਪਾਉਂਗਾ ਕਿਵੇਂ, ਰਾਉਂਡ ਕਿਵੇਂ ਲਾਉਣੇ ਤੈਨੂੰ ਭੁੱਲ ਗਿਆ ਬਸ ਉੱਤਰਲੇ ਚੋਂ।
ਹੁਣ ਥੋੜਾ ਰਵਾਣੇ।
ਜਾਂ ਪਾ ਰੱਸਾ ਹੁਣ, ਪਾ ਪਾ ਛੇਤੀ ਕਰ। ਪਹਿਲਾਂ ਆਪ ਆਉਣ ਦੇ। ਉਹ ਐ ਹੱਥ ਵਿੱਚ ਨੂੰ ਐ ਪਵਾ ਲੂੰਗਾ ਤੇ ਜਾ ਰੱਸਾ ਲੈ ਕੇ ਆ ਦੂਆ ਪਹਿਲਾਂ ਚੱਕ ਕੇ ਜਾ। ਯਾਰ ਪੰਚ ਤੂੰ ਕਿਉਂ ਨਹੀਂ ਬੰਦਾ ਯਾਰ ਦਿਖਿਆ ਤੈਨੂੰ, ਜਿਹੜਾ ਕੰਮ ਕਹਿੰਦੇ ਤੂੰ ਉਲਟਾ ਹੀ ਕਰ ਦਿੰਦਾ। ਤੇ ਕਿਹੜੀ ਸਪੀਡ ਜਾਂਦਾ, ਕਿਹੜੀ ਸਪੀਡ ਗਿਆ, ਇਹ ਉਲਟਾ ਹੀ ਕੰਮ ਕਰਦਾ ਰਹਿੰਦਾ। ਭੇਜਿਆ ਮੈਂ ਕਿਹਾ ਉਹ ਕੰਨ ਅੱਖ ਪਰ ਨੂੰ ਲੋਟ ਕਰੇ, ਆਪ ਤਾਰੇ ਆਇਆ।
ਪੰਗਾ ਪੈ ਗਿਆ ਤਾਂ ਹੈ।
ਹਾਂ ਹਾਂ, ਮਾੜਾ ਮੋਟਾ ਚੱਲਣ ਦੇ ਆਈ ਫੰਕਸ਼ਨ। ਅਰੇ ਤਾਂ ਫਿਰ ਲੋਟ ਇੱਕ ਦੋ ਵਾਰੀ ਉਹ ਕਰਨਾ ਇਹਨਾਂ ਨੇ, ਹੋ ਜਾਣਾ ਸੈੱਟ। ਐ ਮਾੜਾ ਮੋਟਾ ਡੈਮੋ ਤੇ ਕਰਾਏ ਕਰ, ਪਰ ਲੱਤ ਤੇ ਧਿਆਨ ਲੈ। ਸਾਹਿਬਾ ਕੋਲ ਨਹੀਂ ਕਰਨਾ, ਸਾਹਿਬਾ ਨਹੀਂ ਚੱਲਦੀ। ਸਾਹਿਬਾ ਤਾਂ ਉਹ ਕਰਦੀ ਆ ਦੂਆ ਕੰਮ ਅੱਖ 'ਚ।
ਸਾਹਿਬਾ ਇਹਨਾਂ ਨਾਲ ਤਕੜੀ ਜਦੋਂ
ਹਾਂ, ਸਾਹਿਬਾ ਲੱਤਾਂ ਚਲਾਉਂਦੀ ਆ। ਪਹਿਲਾਂ ਲੌਕ ਲਾ ਲੈ ਇਹਦੇ ਰੱਸੇ ਨੂੰ, ਲੌਕ ਪਾ ਲੈ ਪਹਿਲਾਂ। ਉਹ ਨਹੀਂ, ਉੱਦਾਂ ਮੈਨੂੰ ਫੜਾ ਦੇ। ਉਹ ਬਾਬੇ, ਬਾਬਾ ਜੀ, ਉਹਦੇ ਪਟੇ ਨੂੰ ਪਾ ਲਾ, ਉਹਨੂੰ ਬੰਨ ਲਾ ਪਹਿਲਾਂ।
ਕਾਸੇ ਜੋਗਾ ਨਹੀਂ ਹੈਗਾ ਇਹ, ਕੱਖ ਦਾ ਬੰਦਾ ਨਹੀਂ ਹੈਗਾ।
ਦੇਖਿਓ ਜੀ ਹੁਣ ਕੋਚ ਸਾਹਿਬ ਆਪ ਹੋਏ ਨੇ ਮੁਰੇ। ਜਦੇ ਆ ਜਾਂਦਾ ਖੱਬਲ ਪੜਦੀ ਸਾਰੇ ਹੀ ਸ਼ਹਿਜ਼ਾਦਾ ਤਾਂ। ਮੱਖ ਬਹੁਤ ਹੋ ਜਾਂਦਾ ਆ ਟਾਈਮ ਤਾਂ ਕਰਕੇ।
ਉਰੇ ਆ ਜਾ ਉਰੇ।
ਕੋਚ ਸਾਹਿਬ ਤੇ ਵੀ ਨਹੀਂ ਪਿਆ। ਹੁਣ ਮੇਰੇ ਨਾਲ ਲੱਤਾਂ ਮਰਾ ਦੀ।
ਪਹਿਲਾਂ ਤਾਂ ਪੰਗੇ ਲੈਂਦਾ ਤੇਰੀ
ਚੱਲ ਚੱਲ ਦੇ ਹਟ ਜਾ। ਇਹ ਫੋਨ ਤੇਰਾ ਵੱਜ ਗਿਆ।
ਮੈਂ
ਮੀਆਂ ਜੀ ਥੋਤੇ ਪੈਂਦਾ ਨਹੀਂ ਕਿਆ ਤੁਸੀਂ ਜੰਗਾਂ ਲੜਨੀਆਂ ਘੋੜਿਆਂ ਪਰ। ਆਹ ਦੇਖ ਲਾ ਡੈਮੋ।
ਬਈ ਮੈਂ ਤਾਂ ਮਜ਼ਾ ਲੈਂਦਾ ਨਾ ਮਜ਼ਾ।
ਕਹਿ ਤੈਨੂੰ ਕੀ ਹੋਇਆ? ਬੈਠੋ ਬੂਥ।
ਮੈਂ ਕਹਿੰਦਾ ਇੱਕ ਵਾਰੀ ਹੋਰ।
ਹੈਂ?
ਹੀਰਾ ਸੋਹਣਾ ਲੱਗਦਾ ਸਾਡਾ ਲਾਈਟ ਜਾਂ ਲੜਦਾ ਹੁੰਦਾ।
ਝਾਂਜਰਾਂ ਕਰਨ ਦਾ ਜਦੀ।
ਚੱਲ ਸਾਹਿਬਾਂ ਨੂੰ ਦੇਖਣਾ ਨਾ।
ਮੈਂ ਇੱਕ ਦਿਨ ਮੈਂ ਭੱਜ ਗਈ।
ਪਹਿਲਾਂ ਖੱਬਲ ਦਿਖਾ ਉਹਨੂੰ, ਬਾਂਹ ਕੱਢ ਲੈ ਲੰਬੀ। ਹਾਂ ਲੈ ਓਏ।
ਉਰੇ ਆ ਫੜ, ਤੇਰੇ ਨਾਲ ਚੰਗਾ ਮੈਂ ਪਟਿਆ ਤਾਂ ਤੁਹਾਨੂੰ ਗੇੜੇ ਵੀ ਲਵਾ ਲੈਣੇ ਸੀ।
ਓ ਯਾਰ ਤੂੰ ਤੇ ਆ ਫੜ ਯਾਰ, ਤੂੰ ਆ ਫੜੋ ਦੋਏ ਜਾ। ਕਿਆ ਕਹਾਂ ਤੁਹਾਨੂੰ ਯਾਰ। ਹਾਂ ਹੁਣ ਨੂੰ ਤਾਂ ਫੜ ਲਿਆ ਪਟਰ ਬਸ। ਲੈ ਯਾਰ ਐ ਹੱਥ ਕੱਚਾ ਹੱਥ ਪਾਈਦਾ ਹੁੰਦਾ।
ਕਦੀ ਜੀ ਖੜਾ ਹੋ ਜਾਂਦਾ।
ਹੈਂ।
ਮੈਂ ਬਮਾ ਯਾਰ
ਕਿਆ ਯਾਰ ਉਦਮ ਯਾਰ, ਕਿਆ ਕਰੇਗਾ ਤੂੰ?
ਆਪਣੇ ਆਪ ਨੂੰ
ਲੋਕ ਬਾਂਹ ਕੱਢ ਲੈ, ਲੋਕ ਲੋਕੇ ਫੜ ਕੱਲਾ, ਲੋਕ ਫੜ। ਉਹ ਸੰਧਾਰੇ ਪਹਿਲਾਂ ਹੀ ਲੋਕ ਨੂੰ ਹੱਥ ਪਾ ਤੂੰ ਆਪਣੇ ਹੱਥ ਵਾਲੇ ਨੂੰ।
ਇੱਕੜੀ ਰੋਡ ਲਵਾਏ ਦੇ।
ਪਾ ਹੁਣ ਰੱਸਾ, ਉਹ ਲੋਕ ਉਹ ਫੜਾਓ ਇਹਨੂੰ। ਦੋ ਹੱਥ ਘੜੀਸਾ ਪਵਾਇਆ ਪਿਆ ਉਹਨੇ। ਉਹ ਪਰਾਂ ਕਰ ਲੈਣ ਦੋ, ਪਰਾਂ ਤਾਂ ਲੈ ਜਾ ਇਹਨੂੰ। ਉੱਥੇ ਹੀ ਵੱਟ ਕੋਲੇ ਕਰੀ ਜਾਂਦੇ। ਪੰਜ ਤੂੰ ਇੱਧਰਲੀ ਸਾਈਡ ਖੜ ਓਏ, ਇੱਧਰ ਹੀ ਖੜ ਤੂੰ। ਮੰਨਦਾ ਕਿਹੜੇ ਹੈਗਾ ਪੰਚ। ਇੱਧਰ ਹੀ ਖੜ, ਇੱਧਰ ਖੜ ਪਹੀ ਵੱਲ। ਉਦਾਂ ਤੂੰ ਝਟਕੀ ਜਾ।
ਫੌਜ ਵੀ ਨਿਕਲ ਗਿਆ।
ਉਹ ਇੱਧਰ ਹੀ ਖੜ।
ਆਈ ਭੱਜੂਗਾ, ਆਈ ਭੱਜੂਗਾ।
ਕੱਢ ਕੱਢ ਇਹਦੀ ਗਰਮੀ ਜਿਹੜਾ ਜੇ ਬੜੇ।
ਬਾਕੀ ਬਈ ਹੁਣ ਚੱਲਦੇ ਘਰ ਨੂੰ, ਆਪਾਂ ਇਹਨਾਂ ਨੂੰ ਲਵਾ ਲਏ, ਦੋ ਕੁ ਰਾਉਂਡ ਜਿਹੇ ਹੋ ਗਏ, ਲੈ ਚੱਲੀਏ ਹੁਣ, ਮੱਖ ਜਿਹਾ ਹੋ ਗਿਆ ਜ਼ਿਆਦਾ।
ਕਿਵੇਂ ਕਰਦਾ?
ਉਹ ਰਹਿਣ ਦੇ, ਆ ਜਾ, ਆ ਜਾ ਤੂੰ।
ਉਹ ਉਧਰ ਨੂੰ ਆਉਂਗਾ।
ਉਹਨੂੰ ਵੀ ਪਤਾ ਰਾ।
ਅਸੀਂ ਇਹਦਾ ਫਾਇਦਾ ਕਰਦੇ ਆ, ਉਧਰ ਨੂੰ ਆਉਂਗਾ। ਅੱਧਾ ਨਾ ਵੱਜੇ ਸਿੱਧਾ ਆ ਕੇ। ਚੱਪਲਾਂ ਦੇ ਦੇ ਮੰਮੀ, ਚੱਪਲਾਂ ਦੇ ਦੇ, ਚੱਪਲਾਂ ਦੇ ਦੇ।
ਉਹ ਉਹਦੇ ਲੱਤਾਂ। ਉਹ ਨਹੀਂ ਕੁਛ ਕਹਿੰਦਾ।
ਭੱਜਣ ਰਾਹ ਨਹੀਂ ਲੱਭਣਾ। ਪਹਿਲਾਂ ਹੀ ਪਾ ਕੇ ਲਈ। ਉਹਨੇ ਫਸਾ ਲਿਆ ਯਾਰ ਰੱਸਾ ਯਾਰ।
ਤੇ ਕਿਹਨੇ ਤੈਂ ਦੇਖਣਾ ਤਾਂ। ਆ ਗਈ ਭਾਈ। ਕਿਆ?
ਦੋਸਤੀ ਪੈ ਗਈ।
ਖੜੇ ਰਹਿਣ ਦੇ, ਕੁਛ ਨਹੀਂ ਕਹਿਣ ਦੇ। ਤੇ ਚੁਗਣ ਦੇ, ਚੁਗਣ ਦੇ, ਚੁਗਣ ਦੇ।
ਦੋਸਤੀ ਪੈ ਗਈ ਮਿੱਤਰਾ। ਆਹ ਸਵਾਦ ਆ, ਬੱਲੇ ਬੱਲੇ।
ਕੋਈ ਨਾ, ਕੋਈ ਨਾ, ਕੋਈ ਨਾ, ਇੱਥੇ ਦੂਰ ਰਹੀਂ ਬਸ ਤੂੰ ਆਪਣਾ ਬਚਾ।
ਗੂੰ ਗੂੰ ਕਰਦਾ।
ਨਹੀਂ, ਨਹੀਂ।
ਉੱਠਿਆ ਪਿਆ ਅੱਗ ਕਰਕੇ।
ਉਹ ਹੋ ਰਹੇ ਆ ਜੀ ਘਰ ਨੂੰ। ਉਧਰ ਪੰਚ ਸਾਹਿਬ ਹੀਰੇ ਤੇ ਬੈਠੇ ਆਣਗੇ।
ਚੱਲ ਅੱਗੇ।
ਤੇ ਥੱਲੇ ਰੱਖ ਕੰਡਿਆਲਾ ਰੱਸਾ ਉੱਪਰ ਇੰਨੀ ਚੱਕ ਤੇ ਕਾਹਦੇ ਚੱਕਦਾ, ਬਾਹਾਂ ਥੱਲੇ ਰੱਖ, ਥੱਲੇ, ਥੱਲੇ ਨੀਵੀਂ ਆ, ਹਾਂ।
ਸਾਰੇ ਬੱਕਰਾ ਹੁੰਦਾ, ਮੈਂ ਤਾਂ ਕੱਪੜਾ ਤਾਂ ਉਹੀਓ ਕਹੀ ਜਾਂਦਾ ਤਾ।
ਪੰਚ ਸਾਹਿਬ ਆ ਰਹੇ ਨੇ ਹੀਰੇ ਤੇ ਬੈਠੇ। ਹਾਂ, ਟਾਈਟ ਰੱਖਣਾ ਸਰੀਰ ਨੂੰ, ਪੱਟ ਘੁੱਟ ਕੇ, ਹਾਂ, ਲੱਤਾਂ ਐ ਸਿੱਧੀਆਂ ਐ, ਗੁੱਡ।
ਢਿੱਲੀਆਂ।
ਹਾਂ, ਢਿੱਲੀਆਂ, ਥੱਲੇ ਵਾਲੀਆਂ ਢਿੱਲੀਆਂ ਰੱਖਣੀਆਂ, ਉੱਪਰਲੇ ਪੱਟ ਘੁੱਟ ਕੇ। ਜਦ ਮਾੜਾ ਮੋਟਾ ਹਰਕਤ ਕਰਦਾ ਤਾਂ ਅੱਡੀਆਂ ਨਾਲ ਲਾ ਦੇਣੀਆਂ ਏ। ਥੱਲੇ ਹੀ ਥੱਲੇ, ਇੱਥੇ, ਇੱਥੇ, ਇੱਥੇ ਲੱਗਣੀਆਂ ਅੱਡੀਆਂ, ਹਾਂ। ਗੁੱਡ।
ਹੁਣ ਪਤਾ ਫਨਕਾਰੀ ਮਾਰਦਾ, ਮੈਂ ਉਦੋਂ ਨਹੀਂ ਹੈਗਾ ਜਿਹੜਾ ਤੂੰ ਛੱਡ।
ਖਿੱਚ, ਖਿੱਚ, ਖਿੱਚ ਮਾੜਾ ਜਿਹਾ। ਖਿੱਚ ਕੇ ਰੱਖ ਰੋਕ।
ਲੈ ਕਰਕੇ ਤੋਰ।
ਨੱਚਣ ਦੇ, ਨੱਚੂ ਆਪੇ। ਚੱਲ। ਦਿਖਾ ਦੇ ਨੱਚ ਕੇ ਹੀਰਿਆ।
ਨੱਚ ਮੁੰਡਿਆ, ਚੱਲ।
ਅੱਜ ਦੇਖੋ ਆਪੇ ਗੁੱਸਾ ਦਿਖਾਉਂਦਾ। ਖਿੱਚ ਕੇ ਰੱਖੀਂ ਬਸ। ਇਹਨੂੰ ਰੋਕ ਉਰੇ ਪਹਿਲਾਂ।
ਥੋੜਾ ਜਿਹਾ ਹੱਥ ਟੁੱਟਦਾ।
ਉਹ ਲਿੱਸੇ ਕਰਕੇ ਤਾਂ ਨਾ।
ਲਗਾ ਆ ਚੱਲ ਚੱਲ।
ਇੱਧਰ ਤੋਂ ਦੇਖ ਕਿੱਧਰ ਤੈਨੂੰ ਬੰਚ ਆਉਂਦਾ ਨਹੀਂ। ਤੈਨੂੰ ਕਿੰਨੀ ਵਾਰੀ ਯਾਰ ਸਿਖਾਇਆ। ਹੁਣ ਛਿੱਟੀ ਨਾ ਤੋੜੀ, ਉਹ ਸਿਰੇ ਪਰ ਕੱਢੀ, ਸਿਰੇ ਪਰ ਲੈ ਜਾ ਪਰਾਂ ਨੂੰ। ਛਿੱਟੀਆਂ ਨਾ ਤੋੜ ਜਾ ਅਗਲੇ ਦੀਆਂ।
ਹੁਣ ਫੋਟੋ ਖਿਚਾ ਲੈ।
ਫੋਟੋ ਖਿੱਚਣੀ, ਖੜ ਜਾ ਫਿਰ।